ਤੇ ਰੇਲ ਮੰਤਰਾਲੇ ਦੇ ਵੱਲੋਂ ਅੱਜ ਵੰਦੇ ਭਾਰਤ ਐਕਸਪ੍ਰੈਸ ਰੇਲ ਗੱਡੀ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਫਿਰੋਜ਼ਪੁਰ ਤੋਂ ਦਿੱਲੀ ਤੱਕ ਯਾਤਰਾ ਕਰੇਗੀ ਇਹ ਰੇਲ ਗੱਡੀ ਫਿਰੋਜ਼ਪੁਰ ਫਰੀਦਕੋਟ ਬਠਿੰਡਾ ਤੂਰੀ ਅਤੇ ਪਟਿਆਲਾ ਵਿਖੇ ਰੁਕੇਗੀ ਦੱਸਦੀ ਹੈ ਕਿ ਆਪਣੇ ਸੁਪਰ ਫਾਸਟ ਪ੍ਰਕਿਰਤੀ ਦੇ ਕਾਰਨ ਇਹ ਹਰ ਇੱਕ ਸਟੇਸ਼ਨ ਤੇ ਮਹਿਸ 2 ਮਿੰਟ ਦੇ ਲਈ ਹੀ ਰੁਕੇਗੀ ਕਿਰਾਇਆ ਲਗਭਗ 900 ਰੁਪਏ ਹੋਣ ਦਾ ਅਨੁਮਾਨ ਦੱਸਿਆ ਗਿਆ ਹੈ ਦੱਸਦੀ ਹੈ ਕਿ ਹਫਤੇ ਦੇ 6 ਦਿਨ ਯਾਤਰਾ ਕਰੇਗੀ ਇਸ ਮੌਕੇ ਪਟਿਆਲਾ ਸਟੇਸ਼ਨ ਤੇ ਵੱਡੇ ਗਿੰਦਿੱਟ ਕਾਂਗਰਸ ਅਤੇ ਭਾਜਪਾ ਵਰਕਰ ਮੌਜੂਦ ਰਹੇ ਕੇਂਦਰੀ ਰਾਜ ਮੰਤਰੀ ਰਗਨੀਤ ਸਿੰਘ ਪਿੱਟੂ ਨੇ ਵੀ ਇਸ ਰੇਲਗੱਡੀ ਤੇ ਯਾਤਰਾ ਕੀਤੀ ਅਤੇ ਪਟਿਆਲਾ ਦੇ ਵਿੱਚ ਭਾਜਪਾ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ। ਉੱਤੇ ਹੀ ਬੰਦੇ ਭਾਰਤ ਰੇਲਵੇ ਪਟਿਆਲਾ ਆਣ ਦੀ ਖੁਸ਼ੀ ਚ ਕਾਂਗਰਸੀ ਐਮਪੀ ਤਰੰबीर ਗਾਂਧੀ ਪਟਿਆਲਾ ਦੇ ਰੇਲਵੇ ਸਟੇਸ਼ਨ ਵਿਖੇ ਪੁੱਜੇ ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਇਹ ਬਟਾਲਾ ਨਿਵਾਸੀਆਂ ਵਾਸਤੇ ਵੱਡਾ ਤੋਹਫ਼ਾ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਨਾ ਕੱਡੀਆਂ ਦੇ ਲਈ ਵੀ ਰਾਹ ਖੁੱਲੇਗਾ। ਉਹਨਾਂ ਕਹਿ ਕਿ ਲਾਈਨ ਡੋਰੀਕਰਨ ਹੋ ਚੁੱਕਿਆ ਹੈ। ਪਹਿਲੀ ਪ੍ਰੀਮੀਅਮ ਟ੍ਰੇਨ ਹਵੰਦੇ ਭਾਰਤ ਅੱਜ ਤੋਂ ਚੱਲਣ ਜਾ ਰਹੀ ਹੈ। ਉਹਨਾਂ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਉੱਥੇ ਹੀ ਉਹਨਾਂ ਕਿਹਾ ਕਿ ਇਹ ਲੋਕਾਂ ਦੇ ਲਈ ਵੱਡੀ ਸੌਗਾਤ ਹੋਵੇਗੀ। ਇੱਕ ਗੱਲ ਮੈਂ ਦੱਸਾਂ। ਅਕਰਤ ਮਾਤਾ ਜੀ ਇੰਨਾ ਇੰਨਾ ਆਸ ਹੀ ਨਹੀਂ ਸੀ। ਮੈਂ ਜੋ ਦੇਖਿਆ ਬੰਦੇ ਭਾਰਤ ਲਈ ਤਾਂ ਐਸ ਸਵੇਰੇ 5 ਵਜੇ ਦੇ ਲੋਕ 5 ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸੀ ਤੇ ਜਿੰਨੇ ਵੀ ਹੀਰੋ ਨਾਲ ਜਾਂ ਕੋਈ ক্রিকেট ਦੇ ਬਹੁਤ ਸਾਰੇ ਪਲੇਅਰ ਨਾਲ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ ਤੇ ਰਾਤ ਨੂੰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਟਿਲ ਸੱਡਨ ਨੂੰ ਵੀ ਥੋੜੀ ਨਹੀਂ ਸੀ ਟ੍ਰੇਨ ਦੇ ਵਿੱਚ ਇਸ ਤਰੀਕੇ ਨਾਲ ਤੇ ਹਰ ਜਗ੍ਹਾ ਖੇਤਾਂ 'ਚ ਲੋਕ ਖੜੇ ਕੋਈ ਹੱਥ ਜੋੜ ਰਿਹਾ ਸੀ ਕੋਈ ਵਾਹ ਵਾਹ ਟਾਟਾ ਕਰ ਰਿਹਾ ਸੀ ਮਤਲਬ ਕੋਈ ਵੀਡੀਓ ਬਣਾ ਰਿਹਾ ਸੀ ਮੈਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਖਿਆ ਵੀ ਇਹ ਆ ਆ ਬੈਂਕਸ ਜਾਏਗਾ ਵੀ ਸਟੇਜ ਸਟੇਜ ਮੜਿਆ ਖਾਲੀ ਕਰ ਦੋ ਸਟੇਜ ਆਪਰੇ ਰੇਡੀਓ ਇਹ ਹੈ ਖਲੇ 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 ਸਤਿ ਸ਼੍ਰੀ ਅਕਾਲ ਆਪਰੇ ਦੇਖੋ ਬਾਈ ਜੀ ਪੂਰੀ ਬਾਈ ਜੀ ਟਾਇਰ ਹੋ ਗਿਆ ਨਾ ਮਿੱਟੋ ਜੀ ਆਮ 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 ਰੋਸਾ ਵਸੇ ਡੇਰ ਗਈ ਹੈ ਪਰ ਅੰਦਰ ਕਿਤੇ ਮੈਟਰ ਹੀ ਚੱਲ ਨਹੀਂ ਆ ਰਿਹਾ ਬਹੁਤ ਜ਼ਿਆਦਾ ਨਹੀਂ ਆਈਆਂ ਦਿਖਾ ਦੇ ਅੰਦਰ ਸਰਕਾਰ ਕੁਝ ਸੂਰਤ ਦੇਖ ਹੀ ਕਰਾ ਰਹੀ ਹੈ ਜੀ ਆਈਆਂ ਫੜਾ ਦੇ ਦੇਖੋ ਪਹਿਲਾਂ ਮੈਂ ਇਸ ਤਰੀਕੇ ਨਾਲ ਪਛਾਣ ਮਿਲਿਆ ਹਰ ਸ਼ਹਿਰ ਵਾਲਾ ਚਾਹੁੰਦਾ ਹੈ ਵੀ ਸਾਡੇ ਜਿਹੜੀ ਆ ਉਹ ਬੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ ਇੰਨੀ ਆ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਐ ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ ਪਰ ਸਪੀਡ ਦੇ ਨਾਲ-ਨਾਲ ਸੇਫਟੀ ਉਹ ਕਵਰਡ ਸਿਸਟਮ ਇਹਦੇ ਵਿੱਚ ਲੱਗਿਆ ਐ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ ਜੇ ਅੱਗੇ ਕੋਈ ਟ੍ਰੇਨ ਹੋਗੀ ਕੋਈ ਹੋਰ ਚੀਜ਼ ਹੋਏਗੀ ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵਾਅਦੇ ਦੀ ਆ ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ ਹੈਂਡੀਕੈਪ ਲੋਕਾਂ ਲਈ ਵੀ ਉਹਨਾਂ ਲਈ ਵੀ ਬਰੇਲ ਦੇ ਅੱਖਰ ਲਿਖੇ ਗਏ ਆ ਬਾਥਰੂਮ ਉਹਨਾਂ ਲਈ ਡੱਗ ਬਣਾਏ ਗਏ ਆ ਜਿਹੜੀ ਇਹਦੀ ਸੀਟ ਉਹ 300 360 ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ ਤੇ ਤੁਸੀਂ ਜੇ ਕੋਈ ਵੀ ਇਹ ਚ ਕੈਮਰੇ ਲੱਗੇ ਆ ਜੇ ਕੋਈ ਕ੍ਰਿਮੀਨਲ ਜਿਹੜਾ ਬੰਦਾ ਕੋਈ ਚੋਰ ਚੱਕਾ ਹੈ ਜਿਹਦੀ ਫੋਟੋ ਰੇਲਵੇ ਤੱਕ ਪੁਲਿਸ ਨੇ ਜਾਰੀ ਕੀਤੀ ਆ ਉਹ ਜੇੜ ਚੜਨ ਲੱਗੀ ਉਹਦੀ ਫੋਟੋ ਜਿਨ੍ਹਾਂ ਦੇ ਜਿਵੇਂ ਆਪਣੇ 10 ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ అలਾਰਮ ਵੱਜ ਜਾਏਗਾ ਆਪਣੇ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ ਤੀਜੀ ਗੱਲ ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ ਇੱਕ ਪਾਸੇ ਇੰਜਣ ਹੁੰਦਾ ਸੀ ਦੂਜੇ ਪਾਸੇ ਘਮਾ ਕੇ ਲਾਉਣਾ ਹੁੰਦਾ ਸੀ ਇਹਦੇ ਚ ਦੋਨੋਂ ਪਾਸੇ ਇੰਜਨ ਆ ਜਿੱਧਰ ਮਰਜੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਨਾਂ ਤੇ ਆਪਦੇ ਡੱਬਿਆਂ ਚ ਵੀ ਇਹਦੇ ਕੋਚੀਜ਼ ਵੈਗਨ ਚ ਤਾਕਤ ਉਹ ਵੀ ਨਾਲ ਮਦਦ ਕਰਦੇ ਆ ਤਾਂ ਸਪੀਡ ਪਿਕਾਪ ਆ ਇਹਦੀ ਤੁਸੀਂ ਗੱਲ ਕੀਤੀ ਪੈਸੇ ਦੀ ਪਹਿਲਾਂ ਹੀ 56% 56% ਆ ਜਿਹੜਾ ਹਰ ਟਿਕਟ ਤੇ ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ ਉਹ 56% ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ ਉਹ ਤੇ ਜਿੰਨਾ ਵੀ ਕਰਾਇਆ ਹੈ ਪਹਿਲਾਂ ਹੀ ਉਹਦੇ 55% ਸਬਸਿਡੀ ਹੁੰਦੀ ਆ ਇੱਕ ਬੇਟੂ ਜੀ ਜਿਹੜੀ ਯੂਨੀਵਰਸਿਟੀ ਹੈਗੀ ਆ ਉਹਦੇ ਬਾਰੇ ਥੋੜਾ ਜਿਆਦਾ ਦੱਸੋ ਜੀ ਥੋੜਾ ਜਿਆਦਾ ਮੈਂ ਤਾਂ ਮੈਂ ਤਾਂ ਖਤਮ ਕਰਤਾ ਬਦਲਾ ਕੋਈ ਵੀ ਵਿਵਾਦ ਨਹੀਂ ਆ ਇਸ ਵੇਲੇ ਜਿਹੜੀ ਵੀ ਜਿਹੜੀ ਵੀ ਗੱਲ ਸੀਗੀ ਮੈਂ ਪਹਿਲਾਂ ਕੱਲ ਇਹ ਸਾਰੇ ਚੈਨਲਾਂ 'ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ ਉਹ ਹੋਊਗਾ ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ ਕਈ ਸੁਧਾਰ ਸੀ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ emotions ਜੁੜੇ ਹੋਏ ਆ ਜੋ ਇਹ emotions ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼ ਅੱਗੇ ਮੰਗੋ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ ਆਪਣੀ ਹਰਸਿਮਰਤ ਕੌਰ ਬੈਠੇ ਹੁਣ ਜਿਹੜੀ ਕਿਸਾਨਾਂ ਕੋਲੇ ਬਿੱਲ ਵੀ ਬਣਾ ਲਿਆ ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ ਉਹਨੂੰ ਠੀਕ ਨਹੀਂ ਕਰਾਇਆ ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੁਣ ਦਿੱਤਾ ਹੁਣ ਅਸੀਂ ਮੇਰੇ ਵਰਗਾ ਮੰਤਰੀ ਜੀ ਜੀਪੀ ਚ ਬੈਠਾ ਹੈ ਅਮਿਤ ਸ਼ਾਹ ਜੀ ਨਰਿੰਦਰ ਮੋਦੀ ਜੀ ਦੀ ਕੈਬਨਿਟ ਚ ਸਰਦਾਰ ਪੱਗਲ ਜੇ ਹੁਣ ਜਦੋਂ ਵੀ ਪੰਜਾਬ ਚ ਕੋਈ ਐਸੀ ਗੱਲ ਹੋਊਗੀ ਉਹਨਾਂ ਨੂੰ ਨਹੀਂ ਚੰਗੀ ਲੱਗੂਗੀ ਉਹ ਨਹੀਂ ਲਾਗੂ ਹੋਊਗੀ ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ ਅਸੀਂ ਬੀਜੇਪੀ ਆਉਣ ਵਾਲੇ ਦਿਨਾਂ ਚ ਜਿਵੇਂ ਸਪੀਡ ਦੇ ਬੰਦੇ ਬਾਰਤ ਦੀਆਂ ਨੇ 160 ਉਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਮਾਨ ਬਣਾ ਲਿਆ ਹੈ ਉਸੇ ਸਪੀਡ ਤੇ 27 ਚ ਸਰਕਾਰ ਬਣਾਏਗੀ ਸਿਰਫ ਅਸੀਂ ਉਦੋਂ ਪਹਿਲਾਂ 1 ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ ਜਿਵੇਂ ਬੰਦੇ ਬਾਹਰ ਟ੍ਰੇਨ ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ ਚਾਹੇ ਸਾਡਾ ਤੱਕ ਸਬ ਤਵੰਡੀ ਤੋਂ ਜੋੜਨ ਵਾਲੀ ਆ ਆਹੀ ਸਾਰੀ ਉਮਰ ਹੋ ਗਈ ਆ ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ ਹੁਣ ਹੁਣ ਟੱਕ ਲਾਉਣਾ ਹੈ ਕੁਝ ਜਦਨ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ ਖਾਤਿਆਂ ਚ ਪਾਤੇ ਜਿੱਦਣ ਜੋ ਰੇਟ ਤੇ ਕਿਸਾਨ ਸਾਨੂੰ ਦਲੀਨ ਜਾਊਗਾ ਨਾਲੇ ਤਾਂ ਛੋਟ ਛੋੜੀ ਜੀ ਜ਼ਮੀਨ ਚਾਹੀਦੀ ਕਿੰਨੀ ਚਾਹੀਦੀ ਹੁੰਦੀ ਆ ਪਟਰੀ ਲਈ ਇਹਦੇ ਲਈ ਵੀ ਕੁਝ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ ਫਿਰੋਜ਼ ਅਮਰਸਰ ਸਾਹਿਬ ਨੂੰ ਫਿਰੋਜ਼ਪੁਰ ਨਾਲ ਜੋੜਨਾ ਪੱਟੀ ਤੇ ਫਿਰੋਜ਼ਪੁਰ ਪ੍ਰੋਜੈਕਟ ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਕੋਟ ਨਾਲ ਜੁੜਨ ਦਾ ਉਹ ਵੀ ਕਿਉਂਕਿ ਆ ਕੋਡ ਲੱਗਿਆ ਹੋਇਆ ਮੈਂ ਅਨਾਉਂਸ ਨਹੀਂ ਕਰ ਸਕਿਆ 12 ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ ਉਹ ਵੀ 700 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ ਉਦੋਂ ਬਾਅਦ ਹੋਰ ਆ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉ ਡਬਲਿੰਗ ਕੀਤੀ ਜਾਊ ਮਰਿੰਡਾ ਸੈਕਸ਼ਨਾਂ ਜਿਹੜਾ ਉਹਨੂੰ ਡਬਲ ਕੀਤਾ ਜਾਊ ਤੇ ਇਧਰੋਂ ਚਾਹੇ ਆ ਕੁਝ ਆ ਕੁਝ ਦਿਨਾਂ 'ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨਦੇੜ ਸਾਹਿਬ ਨੂੰ ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਦਵਾਰ ਨੂੰ ਕੁਝ ਦਿਨਾਂ 'ਚ ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਤੇ 2000 ਕਰੋੜ ਦਾ ਆ ਕੁਛ ਦਿਨਾਂ ਦੇ ਵਿੱਚ 2000 ਕਰੋੜ ਦਾ ਰੇਲਵੇ ਦਾ ਇਕੱਲਾ ਕੰਮ ਪੰਜਾਬ 'ਚ ਸ਼ੁਰੂ ਹੋ ਜਾਊ ਤੇ ਉਹ ਪੈਸਾ ਜੇਬ 'ਚ ਕਿੱ데 ਜਾਣਾ ਟਾਈਮ ਘਟਾ 2 ਮਿੰਟ ਮੰਗਦੇ ਆ ਲੋਕਾਂ 2 ਮਿੰਟ ਮੰਗਦੇ ਆ 1 ਮਿੰਟ 1 ਮਿੰਟ ਜੇ ਆਪਾਂ ਜੇ 2000 ਕਰੋੜ ਦਾ ਕੰਮ ਸ਼ੁਰੂ ਹੋ ਚਾਹੇ ਲੋਹੇ ਦਾ ਸਰੀਏ ਦਾ ਬਜਰੀ ਦਾ ਸੀਮਿੰਟ ਦਾ ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ ਚਾਹੇ ਇੰਜੀਨੀਅਰ ਲੱਗਣਗੇ ਲੇਬਰ ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ ਨਾ ਆਪਣੇ ਉੱਪਰਕੀ ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ ਕਿਉਂਕਿ ਇਹ ਆਪਾਂ ਬਚਾਉਣਾ ਟਾਈਮ ਤੇ ਆ ਫਾਸਟ ਬਚਾਉਣਾ ਹੈ ਜੇ ਸਤਾਈ ਦੀ ਗੱਲ ਕਰ ਰਹੇ ਹੋ ਅੰਦਿਕ ਚੌੜਾ ਨਾ ਬੰਦਾ ਬੋਲੀ ਸਰਕਾਰ ਇਹ ਕਹ ਰਹੇ ਹੋ 2021 ਦੇ ਵਿੱਚ ਹੀ ਕੋਈ ਇੰਗਰ ਲੱਗੇਗਾ ਮੈਂ ਕਿਹਾ ਪੂਰੀ ਨਾ ਨਾ ਡਬਲ ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ ਤੇ ਭਾਜੀਪੀ ਦਾ ਇਕੱਲਾ ਹੀ ਮੈਂ ਤੁਹਾਨੂੰ ਕਿਹਾ ਬੰਦੇ ਮਾਰਤ ਇੰਜਨ ਆ ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ ਇਹ ਨਰਿੰਦਰ ਮੋਦੀ ਜੀ ਦੀ ਇਕੱਲੀ ਜਿਹੜੀ ਭਾਜੀਪੀ ਆ ਉਹ ਅਸੀਂ 117 ਤੇ ਇਲੈਕਸ਼ਨ ਲੜਾਂਗੇ ਭਾਈ ਮੈਨੂੰ ਇੱਕ ਗੱਲ ਦੱਸੋ ਜੇ 20 ਸੂਬਿਆਂ ਚ ਬੀਜੇਪੀ ਦੀ ਸਰਕਾਰ ਆ ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ ਚ ਬਣ ਗਈ ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਇਕੱਲੇ ਬੀਜੇਪੀ ਦੀ ਬਣੇਗੀ ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕੱਢ ਲਈ ਉਹਨਾਂ ਨੂੰ ਸਪੋਰਟ ਲੈ ਕੇ ਬੇਅਦਬੀਆਂ ਕਰਾਉਣੀਆਂ ਆ ਉਹਨਾਂ ਚੁੱਟਾ ਬਕਾਉਣਾ ਆ ਮੈਨੂੰ ਇੱਕ ਗੱਲ ਦੱਸ ਦੋ ਧਰਮਵੀਰ ਗਾਂਧੀ ਜੀ ਚਲੇ ਗਏ ਹਾਂਜੀ ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ ਕਿਹੜੀ ਪਾਰਟੀ ਦੇ ਮੈਨ ਦੱਸੋ ਕਾਂਗਰਸ ਦੇ ਕਾਂਗਰਸ ਦੇ ਆ ਤੇ ਜਿੰਨੇ ਐਮਪੀ ਅੱਠ ਕਾਂਗਰਸ ਦੇ ਜਿੱਤੇ ਆ ਪੰਜਾਬ ਚ ਤੇ ਇਹ ਵੋਟ ਚੋਰੀ ਹੋਈ ਆ ਤੇ ਫਿਰ ਇਹ ਕਿਵੇਂ ਜਿੱਤ ਗਿਆ ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ ਤੇ ਦੂਜੀ ਗੱਲ ਜਿੰਨੇ ਵੀ ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ ਕਿਸੇ ਬਸੇ ਦੀ ਮੈਂ ਗੱਲ ਕਰ ਰਿਹਾ ਜੇ ਵੋਟ ਚੋਰੀ ਹੋਈ ਹੁੰਦੀ ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ ਕਿਦੋਂ 5000 ਇਕੱਠਾ ਹੋ ਕੇ 10000 ਦੇ ਰਿਆ ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਆ ਵੋਟ ਚੋਰੀ ਦਾ ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ 13 ਚੋਂ 13 ਐਮਪੀ ਆ ਜਿਹੜੇ ਉਰੇ ਆਪੋਜੀਸ਼ਨ ਦੇ ਆ ਉਹ ਕਿਵੇਂ ਬਣ ਗਏ ਜੀ ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ ਮੈਨੂੰ ਸਮਝ ਨਹੀਂ ਆਉਂਦੀ। ਕਿਹ ਜੀ ਬੜਾ ਵੱਡਾ ਮੁੱਦਾ ਹੈਗਾ ਪੰਜਾਬ ਦਾ। ਨਹੀਂ ਮਾਈਕ ਥੱਲੇ ਰੱਖੋ ਮਾਈਕ ਥੱਲੇ ਰੱਖੋ। ਦੇਖੋ ਮਾਈਕ ਥੱਲੇ ਕਰ ਦਿਓ ਵੀਰੇ। ਇਹ ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਔਰ ਅੱਜ ਤੋਹਫਾ ਨੀ ਹੈ ਕੱਲਾ ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲਦਾ ਹੈਗਾ ਕਿਉਂਕਿ ਲਾਈਨ ਦਾ ਦੋਰੀਕਰਨ ਹੋ ਚੁੱਕਿਆ ਬਿਜਲਈਕਰਨ ਹੋ ਚੁੱਕਿਆ ਹੈਗਾ ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟੇਨ ਹੈ ਅੱਜ ਦੇ ਅੱਜ ਦੇ ਹਿੰਦੁਸਤਾਨ ਦੀ ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ ਮੈਂ ਸ਼ੁਕਰਗੁਜ਼ਾਰ ਆ ਸਾਰੇ ਦੋਸਤਾਂ ਮਿੱਤਰਾਂ ਦੇ ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਮਿੱਟੂ ਜੀ ਦਾ ਵੀ ਜਿਨ੍ਹਾਂ ਨੇ ਇਸ ਦੌਰਾਨ ਉਹਨਾਂ ਨੇ ਹਾਲਾ ਜੋ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ 20 ਵਾਰ रेल मंत्री जी ਨੂੰ ਮਿਲ ਕੇ ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨ ਦਾ ਦੋਹਰਾ ਕਰਨ ਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈ ਇਹ ਸਰਕਾਰ ਦੀ ਜੋ عناਇਤ ਹੋਈ ਹੈ ਇਸ ਪਾਸੇ ਵੱਲੋਂ ਉਹਦੇ ਵਿੱਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਸਾਨੂੰ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਹੈ ਪਟਿਆਲੇ ਦੇ ਲੋਕਾਂ ਵਾਸਤੇ ਹੈ ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ ਨਾ ਕਾਂਗਰਸ ਵਾਸਤੇ ਹੈ ਨਾ ਇਕੱਲੀ ਭਾਜਪਾ ਵਾਸਤੇ ਹੈ ਨਾ ਕਾਲੀਆਂ ਵਾਸਤੇ ਹੈ ਨਾ ਆਪ ਵਾਸਤੇ ਹੈ ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਕਾਸੀ ਜਦ ਤੱਕ ਕਿਥੇ ਕਿਥੇ ਰੁਕੇਗੀ ਇਹ ਬੰਦੇ ਬਦਲੇ ਜਿਹੜੀ ਏ ਟ੍ਰੇਨ ਹੈ ਬੰਦੇ ਭਰ ਤੇ ਦੁੱਖ ਜੀ ਇਹ ਇਹ ਬਠਿੰਡਿਓ ਚੱਲੂਗੀ ਫੌਜ ਪਰ ਤੋ ਫਰੀਦਕੋਟ ਰੁਕੋਗੀ ਬਠਿੰਡਾ ਰੁਕੂਗੀ ਹਾਲਦੀ ਕੜੀ ਧੂਰੀ ਰੁਕੂਗੀ ਪਟਿਆਲੇ ਰੁਕੂਗੀ ਰਾਜਪੁਰੇ ਨਹੀਂ ਰੁਕਣੀ ਅੰਬਾਲਾ ਰੁਕੂਗੀ ਫਿਰ ਇਹ ਕੁਰਕਸ਼ੇਤ ਰੁਕੂਗੀ ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ

ਜੋ ਆਪਣਾ ਚੰਡੀਗੜ੍ਹ ਲਿੰਕ ਕੱਠਾ ਜਖੜੀ ਉਹ ਇਹ ਟੈਂਡਰ ਹੋ ਜਾਣੀ ਜੇ ਅਗਲੇ ਮੈਨੂੰ ਪਤਾ ਲੱਗਿਆ ਕੱਲ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹ ਟੈਂਡਰ ਤੱਕ ਹੋ ਜਾਣੇ ਹੈਗੇ ਐ ਇੰਨੀ ਤੇਜ਼ੀ ਕੰਮ ਨਾ ਫੜੀ ਐ ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲ ਸੰਯੁਕਤ ਕਰੇ ਇੱਕ ਵਿਅਕਤੀ ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ ਤਾਂ ਕਿ ਇਹ ਲਾਈਨ ਟਾਪ ਪ੍ਰਾਇਓਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ ਚੱਡੀ ਕਰਤੇ ਗੁਜਰਾਤ ਵਿਚਕਾਰ ਰੀਲ ਗੱਡੀਆਂ ਦੌੜਲੀਆਂ ਔਰ ਪਟਿਆਲਾ ਹੋਰ ਰੌਣਕ ਬਦੂਗੀ। ਅੱਜ ਟ੍ਰੈਲ ਹੈ ਅੱਜ ਟ੍ਰੈਲ ਹੈ ਅੱਜ ਇਹ ਸੈਂਟਲਸ ਹੈ। ਅੱਜ ਟਾਇਲ ਹੈ। ਇੱਧਰ ਤੱਕ ਜਾਣੀ। ਕੀ ਕਰ ਰਹੇ ਯਾਰ ਮਰੀਸ਼? ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ। ਲੇਕਨ ਡਾਕਟਰ ਗਾਂਧੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਹੋਜੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਨੂੰ ਜਾਂ ਪਟਿਆਲੇ ਦੇ ਨੇੜੇ ਨੇੜੇ ਤੇੜੇ ਤੋਂ ਕੋਈ ਨਹੀਂ ਕਰ ਸਕਿਆ ਇੱਕ ਤੇ ਬੰਦੇ ਬਾਰ ਟ੍ਰੇਨ ਆ ਦੂਸਰਾ ਇਹ ਡਬਲ ਲਾਈਨ ਆ ਜਿਹੜੀ ਇਲੈਕਟ੍ਰਿਕ ਹੋਈ ਆ ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਆਇਆ ਮੋਹਾਲੀ ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ ਖਾਸ ਕਰਕੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ ਇਹ ਸਾਰਿਆਂ ਦਾ ਜੋਰ ਹਮਲਾ ਡਾਕਟਰ ਗਾਂਧੀ ਸਾਡੇ ਬੜੇ ਨਿਤੜਕ ਸਿਆਣੇ ਸੁਚਵਾਨ ਡਾਕਟਰ ਪੜੇ ਲਿਖੇ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਕ ਮੈਂ ਉਹਨਾਂ ਕੋ ਸਿੱਖ ਰਿਹਾ ਅਸੀਂ ਆਪਣੇ ਸ਼ਹਿਰ ਵਾਸਤੇ ਪਟਿਆਲਾ ਸ਼ਹਿਰ ਵਾਸਤੇ ਮੈਂ ਵੀ ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਕਿ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੀ ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ ਗੋਡੇ ਵਾਟਰਮੈਕਸਪ੍ਰੈਸ ਜਿਹੜੀ ਹੈ ਹਫਤੇ ਚ ਕਿੰਨੀ ਵਾਰ ਚੱਲੇਗੀ ਪਟਿਆਲੇ ਕਿੰਨੀ ਵਾਰ ਆਏਗੀ ਦੇਖੋ 6 ਵਾਰੀ ਹਫਤੇ ਚ ਚੱਲਣੀ ਆ ਹਰ ਵਾਰੀ ਪਟਿਆਲੇ ਚ ਹਰ ਵਾਰੀ ਪਟਿਆਲੇ ਚ ਰੁਕੇਗੀ ਇਹ ਨਹੀਂ ਹੈ ਕਿ ਪਟਿਆਲੇ ਚ ਨਹੀਂ ਰੁਕੇਗੀ ਸਾਰਾ ਸ਼ਡਿਊਲ ਵੈਬਸਾਈਟ ਤੇ ਅਵੇਲੇਬਲ ਹੈ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ ਮੈਂ ਚਾਹਾਂਗਾ ਸਾਰੇ ਪਟਿਆਲਾ ਨਿਵਾਸੀਆਂ ਦਾ ਬੈਨੀਫਿਟ ਰਹਿਣ ਮੈਂ ਹਰ ਵਾਰੀ ਪਟਿਆਲਾ ਚੰਡੀਗੜ੍ਹ ਦਿੱਲੀ ਜਾਣ ਵਾਸਤੇ ਚੰਡੀਗੜ੍ਹ ਵਾਲੀ ਅੰਮ੍ਰਾਲਾ ਤੋਂ ਲੈਂਦਾ ਸੀ ਤੇ ਹੁਣ ਪਟਿਆਲੇ ਤੋਂ ਸਾਰੇ ਵਾਧ ਤੋਂ ਆ ਦੇ ਵੀ ਚਾਹਾਂਗਾ ਕਿ ਪਟਿਆਲਾ ਨਿਵਾਸੀ ਇਸ ਦਾ ਇਸਤੇਮਾਲ ਕਰਨ ਤਾਂ ਕਰਕੇ ਇੰਨੀ ਕਾਮਯਾਬ ਹੋਏ ਕਿ ਗਵਰਨਮੈਂਟ ਆਫ ਇੰਡੀਆ ਨੂੰ ਹਿੰਦੁਸਤਾਨ ਦੀ ਸਰਕਾਰ ਨੂੰ ਰੇਲਵੇ ਡਿਪਾਰਟਮੈਂਟ ਨੂੰ ਇੱਕ ਹੋਰ ਵੰਦੇ ਭਾਰਤ ਚਲਾਉਣੀ ਪਈ ਸਰ ਜਿਸ ਤਰ੍ਹਾਂ ਕਿ ਟ੍ਰੇਨ ਜਰੂਰ ਸ਼ੁਰੂ ਕੀਤੀ ਗਈ ਹੈ ਪਰ ਸਮਾਂ ਘਟ ਦਿੱਤਾ ਗਿਆ ਇੱਥੇ ਕਿ ਰੁਕਣ ਦਾ ਜਿਹੜਾ ਕਿ ਕੋਈ ਵੀ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਦੋਂ ਸਮਾਂ ਦਿੱਤਾ ਗਿਆ ਵગેਰ ਰੁਕਣ ਦਾ ਜੜੀਸ ਦੇਖੋ ਪਹਿਲੀ ਗੱਲ ਤੇ ਇਹ ਹੈ ਕਿ ਵੰਦੇ ਭਾਰਤ ਦੀ ਸਪੀਡ ਕਰਕੇ ਰੁਕਣ ਦਾ ਸਮਾਂ 2 ਤੋਂ 3 ਮਿੰਟ ਤੱਕ ਹੁੰਦਾ ਆ ਵਾਜਬ ਸਮਾਂ ਮਿਲਿਆ ਆ ਲੇਕਿਨ ਜੇ ਰੇਲਵੇ ਅਥਾਰਟिटीज ਮੈਂ ਆਈਜੀ ਜੀਆਰਪੀ ਵੀ ਨੇ ਆ ਰੇਲਵੇ ਅਥਾਰਟिटीज ਜਿਹੜੇ ਜੀਐਮ ਅੰਮ੍ਰਾਲਾ ਨੇ ਉਹ ਵੀ ਧਨਵਾਦੀ ਨੇ ਇਸ ਗੱਲ ਦੇ ਕਿ ਉਹਨਾਂ ਨੇ ਉਹਨਾਂ ਦਾ ਵੀ ਰੇਲਵੇ ਦਾ ਵੀ ਕੰਟਰੀਬਿਊਸ਼ਨ ਰਿਹਾ ਮੈਂ ਜੇ ਜ਼ਰੂਰਤ ਪਏਗੀ ਤੇ ਮੈਂ ਨਿੱਜੀ ਤੌਰ ਤੇ ਵੀ ਡਾਕਟਰ ਗਾਂਧੀ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਨਿੱਜੀ ਤੌਰ ਤੇ ਵੀ ਪਰਸੀਵ ਕਰੂੰਗਾ ਕਿ ਜੇ 1-2 ਮਿੰਟ ਦਾ ਹੋਰ ਵਕਫਾ ਇੱਥੇ ਮਿਲ ਸਕੇ ਮਿਲੇ ਤੇ ਉਹਨਾਂ ਨੇ ਇੱਕ ਰੋਡ ਮੈਪ ਦਿੱਤਾ ਤੇ ਉਹਨਾਂ ਨੇ ਪੂਰੇ 5 ਸਾਲ ਵਿਧਾਨ ਆਪਣਾ ਲੋਕ ਸਭਾ 'ਚ ਇਹ ਮੁੱਦਾ ਚੱਕੀ ਰੱਖਿਆ ਤੇ ਅੱਜ ਜਿਹੜਾ ਸਾਨੂੰ ਉਹਦਾ ਫਲ ਮਿਲਿਆ ਹੈ ਡਾਕਟਰ ਧਰਮਵੀਰ ਗਾਂਧੀ ਜੀ ਦੀ ਮਿਹਨਤ ਨੂੰ ਤੇ ਪਟਿਆਲਾ ਵਾਸੀਆਂ ਦੀ ਮਿਹਨਤ ਨੂੰ ਅੱਜ ਬੂਰ ਪਿਆ ਹੈ ਤੋ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਧਰਮੀਰ ਗਾਂਧੀ ਜੀ ਦਾ ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਡਬਲ ਲੇਨ ਬਣੀ ਡਬਲ ਟਰੈਕ ਬਣਿਆ ਜਿਹੜਾ ਪਟਿਆਲੇ ਤੋਂ ਅੱਗੇ ਬਠਿੰਡੇ ਤੱਕ ਫਿਰੋਜ਼ਪੁਰ ਤੱਕ ਤੇ ਇਹ ਹੁਣ ਦਿੱਲੀ ਦਾ ਸਫਰ ਹੈ ਜਿਹੜਾ ਬੰਦੇ ਮਾਤਰਮ ਟ੍ਰੇਨ ਦੇ ਰਾਹੀਂ ਬਹੁਤ ਹੀ ਸੁਖਾਲਾ ਤੇ ਘੱਟ ਸਮੇਂ 'ਚ ਹੋਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿੰਨਾ ਫਾਇਦਾ ਹੋਏਗਾ ਦਿੱਲੀ ਜਿਹੜੇ ਜਾਂਦੇ ਨੇ ਦੇਖੋ ਮਾਲਵਾ 벨ਟ ਨੂੰ ਬਹੁਤ ਫਾਇਦਾ ਹੋਏਗਾ ਕਿੱਥੇ ਕਾਰਾਂ 'ਚ ਹੋਰ ਗੱਡੀਆਂ 'ਚ ਜਾਣਾ ਪੈਂਦਾ ਸੀ ਬੱਸਾਂ ਜਾਣਾ ਪੈਂਦਾ ਸੀ ਹੁਣ ਇਹ ਟ੍ਰੇਨ ਦੇ ਆਉਣ ਦੇ ਨਾਲ ਜਿਹੜਾ ਘੱਟ ਸਮੇਂ 'ਚ ਦਿੱਲੀ ਪਹੁੰਚਿਆ ਕਰਨਗੇ ਵਪਾਰੀ ਵਰਗ ਸਟ ਆਪਣਾ ਲਾਜ ਯੂਨੀਵਰਸਿਟੀ ਦੇ ਜਿਹੜੇ ਦਿੱਲੀ ਤੋਂ ਹੋਰ ਸੂਬਿਆਂ ਤੋਂ ਇੱਥੇ ਪੜਨ ਆਉਂਦੇ ਆ ਜਿਨ੍ਹਾਂ ਨੇ ਐਡਮਿਸ਼ਨ ਲਈਆਂ ਨਹੀਂ ਉਹਨਾਂ ਲਈ ਬਹੁਤ ਸੌਖਾ ਹੋ ਜਾਏਗਾ ਤੇ ਇਹ ਇੱਕ ਬਹੁਤ ਹੀ ਅੱਛੀ ਸਹੂਲਤ ਹੈ ਤੇ ਬਹੁਤ ਫਿਰ ਕਵਾਂਗੇ ਸਾਰੇ ਪਟਿਆਲਾ ਵਾਸੀ ਪੰਜਾਬ ਵਾਸੀ ਸਾਡੇ ਮਾਨਯੋਗ ਐਮਪੀ ਡਾਕਟਰ ਤਰਮੇਰ ਗਾਂਧੀ ਜੀ ਦਾ ਅਸੀਂ ਬਹੁਤ ਸਵਾਗਤ ਕਰਦੇ ਆ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਅੱਜ ਇਹ ਡਬਲ ਲੇਨ ਬਣ ਕੇ ਤੇ ਟ੍ਰੇਨ ਚੱਲਣ ਜਾ ਰਹੀ ਹੈ